ਸੋ ਤੁਸੀਂ ਉਹਨਾਂ ਵਰਗੇ ਨਾ ਹੋਵੋ, ਕਿਉਂ ਜੋ ਤੁਹਾਡਾ ਪਿਤਾ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਹੈ ਕਿ ਤੁਹਾਨੂੰ ਕਿੰਨਾ ਕਿੰਨਾ ਵਸਤਾਂ ਦੀ ਲੋੜ ਹੈ। ਹਾਲੇਲੂਇਆ। ਪਰਮੇਸ਼ਰ ਜਾਣਦਾ ਕਿ ਨਹੀਂ ਜਾਣਦਾ? ਜਾਣਦਾ ਵੈ। ਹਾਲੇਲੂਇਆ। ਹੁਣ ਕੋਈ ਪਰਾਈਆਂ ਕੌਮਾਂ ਆਪਾਂ ਅੱਗੇ ਜਾਂਦੇ ਸੀ, ਮੈਨੂੰ ਅੱਜ ਆਹ ਚਾਹੀਦਾ, ਆਹ ਚਾਹੀਦਾ, ਮੰਗ ਮੰਗ ਕੇ ਲੈਂਦੇ ਸੀ। ਉਹ ਵੀ ਪਤਾ ਨਹੀਂ ਮਿਲ ਮਿਲਦਾ ਸੀ ਤੇ ਪਰ ਕਿਤੇ ਨਹੀਂ ਮਿਲਦਾ ਸੀ। ਇਹ ਤਾਂ ਪਰਮੇਸ਼ਰ ਜਾਣਦਾ ਵਾ ਆਪਣੀਆਂ ਵੀ ਤੈਨੂੰ ਕਿਹੜੀਆਂ ਕਿਹੜੀਆਂ ਵਸਤਾਂ ਦੀ ਲੋੜ ਹੈ। ਹਾਲੇਲੂਇਆ। ਜਿਵੇਂ ਜਿਵੇਂ ਟਾਈਮ ਆਈ ਗਿਆ, ਪਰਮੇਸ਼ਰ ਨੇ ਸੱਚਮੁੱਚ ਹਰ ਇੱਕ ਦੀਆਂ ਜੋ ਵੀ ਆਪਾਂ ਨੂੰ ਜ਼ਰੂਰਤਾਂ ਪੂਰੀਆਂ ਉਹਨੇ ਹੀ ਕਰਨੀਆਂ, ਕਿਸੇ ਇਨਸਾਨ ਨੇ ਨਹੀਂ ਕਰਨੀਆਂ ਹੈਗੀਆਂ। ਹਾਲੇਲੂਇਆ। ਇਨਸਾਨ ਕੌਣ ਕਰ ਦੂਗਾ ਆਪਣੀਆਂ? ਕਰ ਦੂ ਕੋਈ ਲੋੜਾਂ ਪੂਰੀਆਂ? ਨਹੀਂ ਕਰਦਾ ਗਾ। ਹਾਲੇਲੂਇਆ। ਕਿਹਨੇ ਕਰਨੀ ਹੈ? ਪਰਮੇਸ਼ਰ ਨੇ ਹੀ ਕਰਨੀ ਹੈ। ਜੇ ਘਾਟਾ ਪਰਮੇਸ਼ਰ ਨੇ ਪਾਇਆ ਤਾਂ ਵਾਧਾ ਵੀ ਉਸੇ ਨੇ ਹੀ ਕਰਨਾ ਮੈਂ। ਹਾਲੇਲੂਇਆ। ਜਦੋਂ ਸੱਚਮੁੱਚ ਉਹਨੂੰ ਆਪਾਂ ਦਿਲ 'ਚ ਵਸਾ ਲਏ, ਸਾਰੀਆਂ ਚੀਜ਼ਾਂ ਇੱਕ ਸਾਈਡ 'ਤੇ ਕਰਦੀਆਂ, ਤੇ ਪਰਮੇਸ਼ਰ ਆਪਣਾ ਸਾਥ ਕਿਵੇਂ ਨਾ ਦੇਊਗਾ? ਦੇਊਗਾ ਕਿ ਨਾ ਦੇਊਗਾ? ਦੇਊਗਾ। ਉਹਨੂੰ ਪਤਾ ਲੱਗ ਜੂਗਾ ਵੀ ਹੁਣ ਇਹ ਸੱਚਮੁੱਚ ਇਕੱਲਾ ਹੋ ਗਿਆ, ਹੁਣ ਮੈਂ ਤੇਰੇ ਨਾਲ ਹੀ ਹਾਂ। ਹਾਲੇਲੂਇਆ। ਕਹਿੰਦਾ ਸੋ ਤੁਸੀਂ ਇਸ ਵਿਧੀ ਨਾਲ ਪ੍ਰਾਰਥਨਾ ਕਰੋ, ਹੇ ਸਾਡੇ ਪਿਤਾ ਜਿਹੜਾ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਜੇ ਤੇਰੀ ਮਰਜ਼ੀ ਜਿਹੀ ਸਵਰਗ ਵਿੱਚ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਹੋਵੇ। ਹਾਲੇਲੂਇਆ। ਕੀ ਕਹਿਣਾ ਪਿਤਾ ਪਰਮੇਸ਼ਰ ਨੂੰ? ਜਿਹੜਾ ਹੇ ਸਾਡੇ ਪਿਤਾ ਜਿਹੜਾ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਹੀ ਸਵਰਗ ਵਿੱਚ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਹੋਵੇ। ਹਾਲੇਲੂਇਆ। ਸਾਡੀ ਰੋਜ਼ ਦੀ ਰੋਟੀ ਅੱਜ ਸਾਨੂੰ ਦੇ। ਹਾਲੇ ਇੱਥੇ ਲਿਖਿਆ ਵੀ ਮੈਨੂੰ ਇਕੱਠੀਆਂ ਹੀ ਦੇ ਦੇ, ਮੈਨੂੰ ਸਾਲ ਭਰ ਦੀਆਂ ਦੇ ਦੇ, ਨਹੀਂ। ਇੱਥੇ ਕੀ ਲਿਖਿਆ? ਸਾਡੀ ਰੋਜ਼ ਦੀ ਰੋਟੀ ਰੋਜ਼ ਸਾਨੂੰ ਦੇ। ਹਾਲੇਲੂਇਆ। ਸਾਡੇ ਕਰਜ਼ ਸਾਨੂੰ ਮਾਫ ਕਰ, ਅਸੀਂ ਵੀ ਆਪਣੇ ਕਰਜ਼ਾਈਆਂ ਨੂੰ ਮਾਫ ਕੀਤਾ ਹੈ। ਸਾਨੂੰ ਪਰਤਿਆਵੇ ਵਿੱਚ ਨਾ ਲਿਆ, ਸਗੋਂ ਬੁਰਿਆਈ ਤੋਂ ਬਚਾ। ਹਾਲੇਲੂਇਆ। ਕੀ ਕਿਹਾ? ਸਾਡੇ ਅਪਰਾਧ ਮਾਫ ਕਰ, ਸਾਡੇ ਕਰਜ਼ ਮਾਫ ਕਰ। ਹਾਲੇਲੂਇਆ। ਅਸੀਂ ਵੀ ਜਿਵੇਂ ਆਪਣੇ ਅਪਰਾਧੀਆਂ ਨੂੰ ਮਾਫ ਕੀਤਾ ਵਾ। ਸੱਚਮੁੱਚ ਪਰਮੇਸ਼ਰ ਸਭ ਕੁਛ ਕਰਨ ਦੀ ਤਾਕਤ ਰੱਖਦਾ ਵੈ। ਹਾਲੇਲੂਇਆ। ਉਹ ਕਹਿੰਦਾ ਜਿਹੜਾ ਹੱਥ ਮੇਰਾ ਅੱਗੇ ਸੀ ਉਹੀ ਹੱਥ ਮੇਰਾ ਹੁਣ, ਮੇਰਾ ਹੱਥ ਛੋਟਾ ਨਹੀਂ ਹੋ ਗਿਆ। ਹਾਲੇਲੂਇਆ। ਜੋ ਸੱਚਮੁੱਚ ਪਹਿਲਾਂ ਪਹਿਲਿਆਂ ਸਮਿਆਂ 'ਚ ਕਰਦਾ ਸੀ ਤੇ ਹੁਣ ਵੀ ਉਹੀ ਪਰਮੇਸ਼ਰ ਹੈ। ਹਾਲੇਲੂਇਆ। ਪਰ ਆਪਣੀ ਸੋਚ ਛੋਟੀ ਹੋ ਜਾਂਦੀ, ਆਪਾਂ ਕਰੰਤੂ ਪਰੰਤੂ ਕਰਦੇ ਹਾਂ, ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ ਹੋਊ, ਪਤਾ ਨਹੀਂ ਕਹਿਣਾ ਗਾ, ਕਹਿਣਾ ਕਰਨ ਦੀ ਤਾਕਤ ਰੱਖਦਾ ਵੈ। ਹਾਲੇਲੂਇਆ। ਉਹਨੇ ਆਪਾਂ ਨੂੰ ਕਾਹਦਾ ਆਤਮਾ ਦਿੱਤਾ? ਦਲੇਰੀ ਦਿੱਤਾ ਕਿ ਕਾਹਦਾ ਦਿੱਤਾ ਵੈ? ਦਲੇਰੀ ਦਾ। ਫਿਰ ਆਪਾਂ ਨੂੰ ਦਲੇਰੀ ਨਾਲ ਕਿਹਾ ਕਰੋ, ਮੇਰਾ ਪਰਮੇਸ਼ਰ ਕਰਨ ਦੀ ਤਾਕਤ ਰੱਖਦਾ ਵੈ। ਹਾਲੇਲੂਇਆ। ਉਹ ਕਰੂਗਾ, ਸਾਨੂੰ ਕਰਜ਼ਿਆਂ ਤੋਂ ਆਜ਼ਾਦ ਕਰੂਗਾ, ਸਾਡੇ ਮਕਾਨ ਨਵੇਂ ਬਣਾ ਕੇ ਦੇਊਗਾ। ਹਾਲੇਲੂਇਆ। ਸਾਡੀ ਗਰੀਬੀ ਦੂਰ ਕਰੂਗਾ, ਸਾਡੇ ਬੱਚਿਆਂ ਨੂੰ ਨੌਕਰੀਆਂ ਦੇਊਗਾ, ਸਭ ਕੁਛ ਉਹ ਜਾਣਦਾ ਵੈ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਸੱਚਮੁੱਚ ਦਲੇਰੀ ਦੇ ਨਾਲ ਮੰਗਣਾ, ਆਪਾਂ ਨੂੰ ਦਿੱਤਾ ਅਧਿਕਾਰ ਮੰਗਣ ਦਾ। ਹਾਲੇਲੂਇਆ। ਕਹਿੰਦਾ ਕਿਉਂਕਿ ਜੋ ਜੇ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਕਰਦੇ ਹੋ, ਤੁਹਾਡਾ ਸਵਰਗੀ ਪਿਤਾ ਤੁਹਾਨੂੰ ਵੀ ਮਾਫ ਕਰ ਦੇਵੇਗਾ। ਪਰ ਜੇ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਨਾ ਕਰੋ, ਤੁਹਾਡਾ ਪਿਤਾ ਵੀ ਤੁਹਾਡੇ ਅਪਰਾਧ ਮਾਫ ਨਾ ਕਰੇਗਾ। ਹਾਲੇਲੂਇਆ। ਹੁਣ ਆਪਣੇ ਸਰੀਰਾਂ ਦੇ ਵਿੱਚ ਆਪਣੀ ਇਹ ਲੜਾਈ ਕਿਸੇ ਨਾਲ ਕੋਈ ਵੰਡ ਵਡੇਰੀ, ਉਹ ਤਾਂ ਆਪਾਂ ਮਾਫ ਕਰ ਦਿੰਦੇ। ਜੇ ਹੁਣ ਪ੍ਰਭੂ ਪਿੱਛੇ ਕੋਈ ਕਹਿੰਦਾ ਵੈ, ਫਿਰ ਉਹ ਤੋਂ ਆਪਾਂ ਕੀ ਕਰੀਏ? ਉਹ ਤਾਂ ਕਹੀਏ ਪ੍ਰਭੂ ਤੂੰ ਜਾਣੇ ਤੇ ਅਗਲਾ ਜਾਣੇ। ਹਾਲੇਲੂਇਆ। ਆਪਾਂ ਕੀ ਆ, ਆਪਾਂ ਨੂੰ ਜਦੋਂ ਆਪਾਂ ਸੱਚਮੁੱਚ ਮਸੀਹ 'ਚ ਆਉਂਦੇ, ਮੁਸੀਬਤਾਂ ਤਾਂ ਬਹੁਤ ਆਉਂਦੀਆਂ ਹੁੰਦੀਆਂ, ਹਰ ਇੱਕ 'ਤੇ ਆਈਆਂ, ਤੁਹਾਡੇ 'ਤੇ ਮੇਰੇ 'ਤੇ ਵੀ ਆਈਆਂ। ਹਾਲੇਲੂਇਆ। ਜੇ ਆਪਾਂ ਕੱਚੇ ਪਿੱਲੇ ਆਪਾਂ ਘਬਰਾ ਗਏ ਵੀ ਮੈਨੂੰ ਹੁਣ ਉਹਨੇ ਐਂ ਕਹਿਤਾ, ਮੈਂ ਤਾਂ ਛੱਡਤਾ, ਪ੍ਰਭੂ ਨੂੰ ਛੱਡਤਾ, ਨਹੀਂ ਛੱਡਣਾ ਗਾ। ਦ੍ਰਿੜ ਹੋਇਆ ਕਰੋ, ਆਪਾਂ ਨੂੰ ਕੁਛ ਸਿਖਾਉਣ ਆਉਂਦਾ ਵਾ। ਹਾਲੇਲੂਇਆ।